ਸਾਰੀ ਬਾਈ ਵਿਛੀ ਪਈ ਆ ਕੰਮ, ਦੇਖ ਲਓ ਕਿਹੜੇ ਹਿਸਾਬ ਨਾਲ ਚੱਲਦੀ, ਬੈਕ ਕਰ ਕਰਕੇ ਵੱਢ ਰਿਹਾ ਬਾਈ।
ਅੱਛਾ।
ਓਏ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਸਤਿ ਸ਼੍ਰੀ ਅਕਾਲ ਜੀ।
ਕੁਲਦੀਪ ਕੁਲਦੀਪ ਦੀ ਭਾਜੀ ਸਵਾਰ ਕੇ ਬਣਾ ਗਿਆ।
ਹਾਂ ਜੀ ਹਾਂ, ਜਥੇਦਾਰ ਆ ਪੁਰਾਣਾ ਫਿਰ ਵੀ।
ਹਾਂ
ਕੰਮ ਗਲਤ ਕਰਤਾ, ਇਹਨੂੰ ਐਤਕੀ ਸਰਪੰਚੀ ਦੇ ਦੇਣਾ ਚੰਗਾ ਨਹੀਂ ਤਾਂ।
ਹਾਂ, ਸਰਪੰਚੀ ਨਾਲੇ ਸੰਮਤੀ ਨਾਲ ਦੰਦੇ ਤੇ।
ਉਹ ਮੈਂ ਤਾਂ ਕਹਿ ਹਟਿਆ, ਮੰਨੇ ਨਹੀਂ ਹੈਗੇ। ਕਹਿੰਦੇ ਤੈਨੂੰ ਇੱਧਰ ਗੁਰਦੁਆਰੇ ਰੱਖਣਾ। ਮੈਂ ਕਿਹਾ ਮੰਨਣਾ ਕਿਹਦੇ ਦਾ?
ਹਾਂ, ਮੰਨਣਾ ਤਾਂ ਜਿਹੜਾ ਖੜੂ ਉਹੀ ਮੰਨੂ, ਇਹੀ ਨਹੀਂ ਮੰਨਿਆ ਹੈਗਾ।
ਮੰਨਿਆ ਨਹੀਂ।
ਭਾਈ ਜਾ ਕਹਿੰਦਾ ਵੀ ਸਰਪੰਚੀ ਦਿੰਦੇ ਆ ਇਹਨੂੰ।
ਹੂੰ ਹਾਂ,
ਹਾਂ
ਵਧੀਆ, ਇੱਧਰ ਆਪਾਂ ਸੇਵਾ ਲੱਗੇ ਹੋਏ ਆ।
ਹਾਂ ਹਾਂ, ਉਹ ਤੇ ਇਹ ਵੀ ਤਾਂ ਸੇਵਾ ਹੀ ਆ ਪਿੰਡ ਦੀ ਵੀ, ਪਿੰਡ ਦੀ ਵੀ ਸੇਵਾ ਹੀ ਆ।
ਉਹ ਇਹ ਤਾਂ ਸੇਵਾ ਗੁਰੂ ਘਰ ਦੀ ਥੋੜੀ ਹੈ, ਸਰਪੰਚ ਦੀ ਸੇਵਾ ਨਹੀਂ,
ਨਾਲੇ ਪੁਰਾਣਾ ਬੰਦਾ ਭੇਤੀ ਹਰੇਕ ਚੀਜ਼ ਦਾ।
ਫੇਰ
ਉਹ
ਨਾਲੇ ਹਰੇਕ ਗੱਲ ਦਾ ਭੇਤੀ ਹੈ।
ਆਪੇ ਅਨਾਉਂਸਮੈਂਟ ਕਰ ਲੈਣੀ ਹਰੇਕ ਚੀਜ਼ ਦੀ।
ਉਹ ਨਾਲੇ ਫਿਰ ਤੂੰ ਨਹੀਂ ਸਮਝਿਆ, ਇੱਕ ਹੋਰ ਵੀ ਗੱਲ ਆ, ਊਂ ਵੀ ਊਂ ਵੀ ਦਾ ਸਾਰਾ ਤਾਂ ਸੀਆਈਡੀ ਲੈਂਦਾ ਹੀ ਆ ਇਹ, ਸਰਪੰਚ ਜੀ ਜ਼ਿਆਦਾ ਮੁੱਦੇ ਕਰਨੀ ਸੀ।
ਹਾਂ, ਕਿੱਥੇ ਕਾ ਕਹਿਣ ਜਾਊਂਗੇ, ਇਹ ਉਹੀ ਕਹਿਣਾ।
ਪੁਰਾਣੇ ਬੰਦੇ ਹੋਰ ਕਿਆ, ਇਹਦੇ ਕੋਲ ਆਪ ਆਇਆ ਕਰਨੀ ਸੀ ਫਿਰ ਇਹ
ਫੇਰ ਚੱਲ ਕੇ ਆਜੇ ਕਰਨੀ ਜੀ, ਫੇਰ ਘਰਾਂ ਚੱਲ ਕੇ ਆਜੇ ਕਰਨੀ। ਹਾਂ
ਉਹੀ ਕਹਿਣਾ।
ਹੁਣ ਜਾ ਕੇ ਖਬਰ ਲੈਂਦਾ ਵੀ ਉੱਧਰ ਉੱਧਰ ਤੇ ਨਹੀਂ ਪੇਤੀ ਦੇਖ ਲੈ ਮਰ।
ਹਾਂ, ਉਹੀ ਕਹਿਣਾ ਵੀ ਆਉਂਦਾ ਸੰਭਿਆ ਨਹੀਂ ਹੈਗਾ ਕੁਲਦੀਪ ਨੇ।
ਹਾਂਜੀ ਹਾਂ,
ਫਿਰ ਇਹਦੇ ਕੋਲ ਚੱਲ ਕੇ ਚੱਲ ਜਾ ਕਰਨੀ, ਸਵੇਰੇ ਨੂੰ ਦਿਨ ਚੜ੍ਹਦੇ ਨੂੰ ਤਾਜ਼ੀ ਖਬਰ ਚੱਲ ਕੇ ਕਰਨੀ।
ਹਾਂ, ਹੁਣ ਵੀ ਸਰਪੰਚ ਗਿਆ ਭਾਈ ਕੇ ਦੱਸ ਦੇ।
ਆਇਆ ਚੱਲ ਅੱਜ ਸੰਮਤੀ ਚ ਬਣਾ ਦਿੰਦੇ ਆ।
ਹਾਂ ਹਾਂ, ਕਾਗਜ਼ ਵਾਪਸ ਕਰਾ ਲੈਂਦੇ ਆ।
ਓ ਉਹ ਦੇਖ ਲੈ, ਅੱਜ ਸੰਮਤੀ ਚ ਬਣਾ ਦਿੰਦੇ ਆ, ਦੇਖ ਲੈ।
ਹਾਂ ਹਾਂ,
ਦੇਖ ਲਾ
ਜਿਹੜੇ ਸਰਪੰਚ ਖੜੇ ਸੀ ਉਹਨਾਂ ਦੀ ਮਿਹਨਤ ਕਰ ਲਈ ਬਣਦਾ ਬਾਈ ਦਾ।
ਦੇਖ ਲਾ ਮੌਕਾ। ਹਾਂ ਹਾਂ
ਲੰਘ ਗਿਆ,
ਉਹਨੂੰ ਪਤਾ ਵੀ ਉਹਨੇ ਕੱਤੇ ਉਹਦੇ ਟਿਕਟ
ਹਾਂ ਹਾਂ,
ਇਹਨੂੰ ਪਤਾ ਵੀ ਹੁਣ ਮੇਰੇ ਪਰ ਤਵਾ ਲੱਗ ਗਿਆ।
ਵੀ ਠੀਕ ਠਾਕ
ਮੇਰੇ ਪਰੇ ਹੋ ਗਏ ਸਾਰੇ। ਲੋ ਜੀ ਚੱਲ ਰਹੀ ਬਾਈ preetcombine,
ਏਦਾਂ ਹੀ ਆਉਂਦੇ।
ਤੇ ਬਾਕੀ ਟਰੈਕਟਰ ਤੇ ਖੜਾ ਬਾਈ, ਜੌਂਡੀਅਰ ਲਿਆਂਦਾ ਜੱਗੇ ਵੀਰੇ ਇਹਨਾਂ ਨੇ।
ਹੋਰ ਜੀ ਬਾਈ ਜੀ, ਸਤਿ ਸ੍ਰੀ ਅਕਾਲ ਜੱਗੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ?
ਟਰੈਕਟਰ ਵਧੀਆ ਚੱਲਦਾ ਜੀ?
ਹਾਂ ਜੀ ਹਾਂ, ਠੀਕ ਆ ਵੀਰੇ, ਟਰੈਕਟਰ ਬਾਈ ਚੱਲੀ ਜਾਂਦਾ ਜੀ।
ਅੱਛਾ ਜੀ। ਅਰਜਨ ਤੇ ਹੁਣ ਲੱਗ ਗਿਆ ਹੋਣਾ ਹੱਥ ਹੁਣ ਤਾਂ ਜੀ।
ਹਾਂ ਹਾਂ ਹਾਂ, ਨਾਲੇ ਉਹ ਵੀ ਇਹਦਾ ਤੇਲ ਦਾ ਖਰਚਾ ਬੈਰ ਨਾਲੋਂ ਘੱਟ ਆ ਜੀ ਦਾ।
ਹਾਂਜੀ।
ਅੱਛਾ,
ਅੱਛਾ ਜੀ।
ਹਾਂ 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 ਹਾਂ
ਇਹਦਾ ਘਾਟਾ ਠੀਕ ਹੈ, ਠੀਕ।
ਹਾਂਜੀ ਹਾਂ
ਇਹ ਤੁਰਦਾ ਬਥੇਰਾ ਜੀ ਇਹ।
ਹਾਂ,
ਹਾਂਜੀ,
ਹਾਂ, ਤੋਰਾ ਬਥੇਰਾ ਊਂ ਇਹਦਾ।
ਠੀਕ ਹੈ ਠੀਕ।
ਠੀਕ ਹੈ।
ਕੱਲ ਕੱਲ ਜੀਰੀ ਦੇਖ ਲੈ ਖੜੀ ਸੀ, ਰਾਤ ਵਾਲੀ ਨੇ ਕਿ ਝੱਖਣ ਲੱਗੇ, ਰਾਤ ਵਾਲੀ ਨੇ ਝੱਖਣ ਲੱਗੇ ਦੀ, ਕੱਲ ਅੱਧ ਵਜੇ ਤੇ ਖੜੀ ਸੀ ਇਹ।
ਰਾਤ ਗਿਰੀ, ਰਾਤ ਗਿਰੀ, ਰਾਤ ਹਵਾ ਹੀ ਬਹੁਤ ਤੇਜ਼ ਸੀ ਜੀ। ਹਾਂ ਹਾਂ ਹਾਂ, ਰਾਤ, ਹਾਂ ਹਾਂ, ਰਾਤ ਨੇ ਥੋੜੇ ਬਿੱਗਾ ਕਿਥੋਂ ਗਿਰਿਆ ਸੀ ਪਹਿਲਾਂ,
ਹਾਂ
ਪਹਿਲਾਂ ਜਾਂ
ਬਾਕੀ ਸਾਰੀ ਸਾਰੀ ਅੱਜ ਗਿਰੀ ਆ ਜੀ ਰਾਤ ਨੂੰ।
ਹਾਂ ਜੀ ਹਾਂ
ਬਹੁਤ ਬੁਰਾ ਹਾਲ ਹੈ ਜੀ।
ਹਾਂ ਹਾਂ ਹਾਂ,
ਕਿਹੜਾ ਬੀਜ ਹੈ ਜੀ ਇਹ?
ਬੀਜ ਦਾ ਨੀ ਮੈਨੂੰ ਪਤਾ ਨਹੀਂ, ਇਕਹੱਤਰ ਕੋਤਰ ਜਿਹਾ ਕਹਿੰਦੇ ਜੱਗੇ ਨੂੰ ਪਤਾ ਨਾ, ਬੀਜ ਦਾ ਮੈਨੂੰ ਪਤਾ ਨਹੀਂ ਆਦਾ।
ਅੱਛਾ ਜੀ,
ਹਾਈਬ੍ਰਿਡ ਆ ਜਾਣੀ ਪਤਾ ਨਹੀਂ ਜੀ।
ਚਾਰ ਸੌ ਇਕਹੱਤਰ ਹੋਣਾ ਇੱਕ, ਚਾਰ ਸੌ ਅਠਾਹਠ ਉਹਨਾਂ ਦਾ ਹੀ ਹੋਣਾ ਜੀ, ਉਹ ਗਿਰਦਾ ਜ਼ਿਆਦਾ ਹੀ ਉਹ ਉਹ ਉਹੀ ਹੈ ਜੀ ਕਵੇਰੀ ਵਾਲਿਆਂ ਦਾ।
ਚਾਰ ਸੌ ਇਕਹੱਤਰ ਹੈ ਇਹ। ਹਾਂ ਹਾਂ, ਕਬੇਰੀ ਵਾਲਾ ਦਾ ਚਾਰ ਸੌ ਅਠਾਹਠ ਉਹ ਆ ਜਿਹੜਾ ਉੱਥੇ ਤੁਹਾਡੇ ਸੈਲਰ ਕੋਲ ਲੱਗਿਆ, ਛੋਟੇ ਛੋਟਾ ਨਾ ਥੋੜਾ ਜਿਹਾ,
ਹਾਂ ਜੀ ਹਾਂ,
ਹਾਂ
ਹਾਂਜੀ ਹਾਂਜੀ, ਉਹ ਆਈ, ਉਹ ਵੀ ਉਹ ਖੜਾ ਹੀ,
ਚਾਰ ਸੌ ਅਠਾਹਠ ਉਹ ਆ। ਉਹ ਆ ਜੇ ਪਿੱਛੇ ਹਰਾ ਉਹ ਤਾਂ ਹਰਾ।
ਉਹ ਹਰਾ ਤਾਂ ਹੀ ਬਚਿਆ ਹੋਇਆ, ਨਹੀਂ ਜੇ ਪੱਕ ਜਾਂਦਾ ਫਿਰ ਤਾਂ ਗਿਰ ਜਾਣਾ।
ਹਾਂ ਹਾਂ, ਉਹ ਮੱਕੀ ਵੱਢ ਕੇ ਲਾਇਆ ਤਾ ਨਾ।
ਅੱਛਾ ਜੀ।
ਠੀਕ ਹੈ, ਠੀਕ ਹੈ,
ਹਾਂ, ਇਹਦੇ ਨਾਲ ਦਾ ਉੱਥੇ ਵੀ ਗਿਰ ਗਿਆ, ਮੋਟਰ ਖੜਾ ਖੜਾ ਡੇਢ ਦੋ ਕਿੱਲੇ ਗੱਬੇ ਖੜੇ ਨਹੀਂ ਹੈਗੇ ਨਾਲ, ਉਹ ਗਿਰ ਗਏ।
ਠੀਕ ਹੈ।
ਕਰਦਾ ਪੁੱਤ ਧਾਰ। ਅੱਛਾ ਜੀ।
ਟਰਾਲੀ ਨੂੰ ਵੀ ਰੰਗ ਕਰਾਤਾ ਬਾਈ ਇਹਨਾਂ ਨੇ, ਜੌਂਡੀਅਰ ਨਾਲ ਦਾ ਕਰਾਤਾ ਰੰਗ, ਹੁਣ ਕਰਾਇਆ।
ਫੋਨ ਕਰਾਇਆ ਕਿਹਨੇ ਕਰਾਇਆ? ਅੱਛਾ,
ਜਾਂ ਉਹਦਾ ਪਰਲੇ ਪਾਸੇ ਆ।
ਥੋੜਾ ਪਿੱਛੇ ਲੈ ਕੇ ਨਾ ਐਂ ਕਰ ਦੋ, ਐਂ ਕਰਕੇ ਉਹਨੇ ਆਪੇ ਕਰ ਦੇਣਾ ਤੁਸੀਂ,
ਗਿੱਲਾ ਬਹੁਤ ਆ ਬਾਈ ਹੇਠਾਂ।
ਉਹਨੇ ਆਪੇ ਜਗ੍ਹਾ ਕਰ ਦੇਣੀ।
ਉਹ ਪਿੱਛੇ ਨਹੀਂ ਹੈਗਾ।
ਚੱਲ
ਨਹੀਂ ਨਹੀਂ, ਚਲੋ।
ਤੇ ਨਾਲ ਲੈ ਜਾਵਾਂ ਕਿ ਮੂਹਰੇ ਘੁਮਾ ਕੇ ਲਿਆਵਾਂ?
ਆ ਲੈ ਜਾ, ਲੈ ਜਾ ਨਾ ਓਏ।
ਹੇਠਾਂ ਬਹੁਤ ਗਿੱਲਾ ਈ, ਬੁਰਾ ਹਾਲ ਆ।
ਇਹ ਬਹੁਤ ਗਿੱਲਾ।
ਮਸ਼ੀਨ ਤੁਰਦੀ ਓ ਨਹੀਂ ਹੈਗੀ, ਰੀਲ ਘੁੰਮਦੀ ਓ ਨਹੀਂ।
ਹਾਂ, ਇਹ ਅਸਲ ਮਾ ਕੱਲ ਕੱਲ ਦੁਪਹਿਰੇ ਦੇ ਵੱਢ ਹੁੰਦੇ ਜੀ, ਮਾੜਾ ਜਿਹਾ ਹਵਾ
ਕਿਆ ਪਤਾ ਦਾ ਹੁਣ ਮੌਸਮ ਦਾ ਰਾਤ ਹੈ।
ਨਹੀਂ। ਅੱਜ ਵੀ ਅੱਜ ਵੀ ਜਿਹੜਾ ਰਾਤ ਝੱਖੜ ਪਾਉਣਾ, ਹਵਾ ਹਵਾ ਲੱਗ ਜਾਂਦੀ।
ਹਾਂ ਹਾਂ, ਮੜੀ ਹਵਾ ਫਿਰ ਜਾਂਦੀ, ਇਹ ਤਾਂ ਹੈ।
ਹਾਂ, ਇੱਕ ਤਾਂ ਜਿਹੜੇ ਬੂਝੇ ਹਰੇ ਆ, ਇਹਨਾਂ ਨੇ ਬਹੁਤ ਖਾਈ ਜਾਣੇ ਆ, ਇਹਦਾ ਘਰੇ ਵਿਹੜੇ ਹੀ ਫੋਲਣੇ।
ਹੂੰ ਇਹ ਦੋ ਘੰਟੇ ਚ ਕਿੱਲਾ ਵੱਢੂਗੀ, ਦੋ ਘੰਟੇ ਚ ਕਿੱਲਾ ਵੱਢੂ ਮੈਨੂੰ ਲੱਗਦਾ ਸਾਰਾ ਖੇਤ ਆ।
ਹਾਂ, ਇਹਨੇ ਦੋ ਦੋ ਤੇ ਵੀ ਵੱਧੇ, ਦੋ ਤੇ ਅੱਧੇ ਘੰਟੇ ਵਿੱਚ ਆ ਫਾਣ ਦਿੱਤੀ ਇੱਕ,
ਹੈ ਜੀ। ਹਾਂ, ਆ ਫਾਟ ਆਈ ਆ।
ਤਿੰਨ ਘੰਟੇ ਦੇ ਉੱਪਰ ਲੱਗਣਾ,
ਅਜੇ ਇੱਕ ਇੱਕ ਫਾਂਟ ਆਈ
ਹੈ ਜੀ।
ਤਿੰਨ ਘੰਟੇ ਦੇ ਉੱਪਰ ਕਿੱਲੇ,
ਤਿੰਨ ਘੰਟੇ ਲੱਗ ਜਾਣੇ ਇੱਕ ਕਿੱਲੇ ਨੂੰ,
ਅੱਛਾ ਜੀ,
ਇਹ ਤੇ ਇਹ ਦੋ ਦੱਸਤਾ, ਤਿੰਨ ਘੰਟੇ ਲੱਗੇ
ਤਿੰਨ ਘੰਟੇ ਲੱਗਣਾ, ਤਿੰਨ ਘੰਟੇ।
ਤਿੰਨ ਘੰਟੇ, ਤਿੰਨ ਘੰਟੇ।
ਫੇਰ।
ਬੁਰਾ ਹਾਲ ਆਈ ਹੈ ਕਿਤੇ ਦਾ। ਆਪਣੇ ਤਾਂ ਹਾਈਬ੍ਰਿਡ ਜ਼ਿਆਦਾ ਬੀਜ ਲੱਗਦਾ ਹੈ ਨਾ ਜੀ। ਹਾਂ
ਹਾਈਬ੍ਰਿਡ ਕਹਿੰਦੀ ਮੂੰਹ ਦੀ ਹਵਾ ਨੇ ਚੰਡ ਤੇ ਰਾਤ ਵਾਲੀ ਨੇ।
ਹਾਂਜੀ ਹਾਂ, ਉਹਨੇ ਖਤਮ ਕਰਤੇ।
ਰਾਤ
ਹਵਾ ਭੈਣ ਚੋਦੀ
ਹੁਣ ਤੂੰ
ਵਾਲੀ ਹਵਾ ਨੇ ਤਾਂ
ਅੱਜ।
ਦੇਖ ਲੈ, ਅੱਧੇ ਘੰਟੇ ਦੇ ਉੱਪਰ ਹੋ ਗਿਆ, ਇੱਕ ਕਿਹੜਾ ਆਇਆ,
ਹੋ ਗਿਆ ਜੀ।
ਫੇਰ ਇਹ ਤਿੰਨ ਘੰਟੇ ਆਪੇ ਲੱਗਣੇ ਆ,
ਤਿੰਨ ਘੰਟੇ ਦੇ ਨੇੜੇ ਤੇੜੇ ਲੱਗਣੇ। ਜੇ ਕਿਤੇ ਵਿੱਚ ਚੋਕ ਹੋ ਗਈ ਤਾਂ ਘੰਟਾ ਉਹਨੂੰ ਲੱਗਣਾ,
ਲੱਗਣੇ ਲੱਗਣੇ ਉਹਦੀ ਤਾਂ ਗਿਣਤੀ ਹੋਣੀ ਫੇਰ।
ਉਹਦੇ
ਘੰਟਾ ਤੇ ਸਾਲਾ ਵੱਧ ਵੀ ਲੱਗ ਜਾਂਦਾ। ਪਸ਼ੂ ਨੂੰ ਜੇ ਨਾ ਹੀਟਰ ਵੀ ਭਰ ਜਵੇ, ਅੰਦਰ ਥ੍ਰੈਸ਼ਰ ਵੀ ਭਰ ਜਵੇ, ਤਾਂ ਦੋ
ਹਾਂ ਹਾਂ,
ਹਾਂਜੀ ਹਾਂ।
ਢਾਈ ਘੰਟੇ ਖਾ ਜਾਣਾ।
ਠੀਕ ਹੈ, ਠੀਕ।
ਇਹ ਬਾਈ ਡੀਸੀ ਦੇ ਚਾਚੇ ਨਾਲ ਦਾ ਖੇਤ ਆ, ਡੀਸੀ ਆ ਚਾਚਾ ਦਾ ਬਾਈ, ਡੀਸੀ ਬਾਈ ਦਾ। ਇਹਨਾਂ ਦਾ ਗੋਤ ਵੀ ਥਾਪੜ ਬਾਈ ਆਪਣਾ ਵੀ। ਦਾਣੇ ਵੀ ਥੋੜੇ ਨਰਮੇ ਦਿਖਾਉਣੇ ਮੈਨੂੰ ਲੱਗਦਾ ਜਿਹੜੀ ਗਿਰਦੇ ਵਿੱਚ। ਭਲਿਹਾਣ ਦੀ ਮਸ਼ੀਨ ਆ ਬਾਈ, ਭਲਿਹਾਣ ਪਿੰਡ ਦੀ। ਚਾਰ ਸੌ ਇਕਹੱਤਰ ਵੀ ਆ ਬਾਈ, ਕਬੇਰੀ ਚਾਰ ਸੌ ਇਕਹੱਤਰ। ਆਹ ਟਰੈਕਟਰ ਲਿਆਂਦਾ ਪਹਿਲਾਂ ਇਹਨਾਂ ਕੋਲ ਅਰਜਨ ਦਾ ਬਾਈ ਛੇ ਸੌ ਪੰਜ, ਹੁਣ ਬਦਲਤਾ ਬਵੰਜਾ ਜ਼ੀਰੋ ਚਾਰ ਲਿਆਂਦਾ, ਜੌਂਡੀਅਰ ਬਵੰਜਾ ਜ਼ੀਰੋ ਚਾਰ, ਪੀ ਵੀ ਤੇਈ ਨੰਬਰ ਫਤਿਹਗੜ੍ਹ ਸਾਹਿਬ ਦਾ। ਸਾਰੀ ਬਾਈ ਵੇਸ਼ੀ ਪਈ ਆ ਕੰਮ, ਦੇਖ ਲਓ ਕਿਹੜੇ ਹਿਸਾਬ ਨਾਲ ਚੱਲਦੀ। ਪਹਿਲੇ ਲੋ ਤੇ ਵੀ ਬਸ ਹੇਠਾਂ ਹੀ ਗੇਅਰ ਚਾਹੀਦਾ ਇਹਦਾ ਤਾਂ ਚੱਲਣਾ ਕੰਮ। ਪਹਿਲੇ ਲੋ ਤੇ ਵੀ ਬੈਕ ਕਰ ਕਰਕੇ ਵੱਢ ਰਿਹਾ ਬਾਈ।
ਹੇਠਾਂ ਵੀ ਨੁਕਸਾਨ ਬਹੁਤ ਆ ਬਾਈ, ਹੇਠਾਂ ਰਹਿੰਦੇ ਹੀ ਆ ਦੇਖੋ। ਚੱਲ ਬੈਕ ਇੱਧਰ ਘਰ ਬਾਈ ਆਪਣਾ ਦਾ ਸਾਹਮਣੇ। ਬੀਜ ਫੁੱਦੂ ਆ ਨਾ ਜੀ, ਮੈਂ ਗਾਹਾਂ ਨੂੰ ਬੀਜ ਨਹੀਂ ਲਾਉਂਦੇ ਇਹੋ ਜੇ ਕਿ ਨਹੀਂ।
ਹਾਂ, ਹੱਥ ਖੜੇ ਹੋਏ ਨੇ।
ਆਪਣੇ ਵੀ ਗਿਰ ਗਿਆ ਉਹ, ਉਹ ਜਿਹੜਾ ਪੱਕਿਆ ਹੋਇਆ ਤਾਂ ਸੂਏ ਬਾਰ ਚਾਰ ਸੌ ਅਠਾਹਠ ਆ, ਉਹ ਉਹ ਵੀ ਗਿਰ ਗਿਆ।
ਕਿਹੜਾ? ਅੱਛਾ ਅੱਛਾ, ਉਹਨੂੰ ਵੀ ਪਰਸੋਂ ਪਰਸੋਂ ਨੂੰ ਵਢਾ ਕੱਲ।
ਹਵਾ ਲਈ ਲੱਗ ਜਵੇ ਜੇ ਹੇਠਾਂ ਵਢਾ ਲੈਣਾ।
ਆਹੋ, ਲੱਗ ਜਾਣੀ ਆ।
ਹਾਂ,
ਅੜ ਕੋਲ ਨੂੰ ਵਢਾ ਦੇ।
ਮੰਡੀਆਂ ਦਾ ਹਲੇ ਕੋਈ ਪਤਾ ਨਹੀਂ ਲੱਗਿਆ, ਘਰਾਂ ਫੋਲ ਲੂੰਗੇ।
ਮੰਡੀਆਂ ਦਾ ਨਹੀਂ, ਚੱਲ ਦੇਖੀ ਜਾਊਗੀ। ਹਾਂ, ਉਹ ਤਾਂ ਹੋਊਗਾ ਖੇਤ ਵਿੱਚ ਉਹਦਾ।
ਆਈ ਹਾਏ,
ਇਹ ਕਿਹੜਾ ਬੀਜ ਆ ਇਹ? ਕਬੇਰੀ ਵਾਲਿਆਂ ਦਾ। ਕਬੇਰੀ ਵਾਲਾ ਦਾ ਸਾਰਾ ਖੜਾ ਦਾ ਹੈ ਤੇ ਜ਼ਿਆਦਾ ਲਾਤੇ ਗਿਰਿਆ।
ਇੱਕ ਬੇਰੀ ਵਾਲਿਆਂ ਚਾਰ ਸੌ ਇਕਹੱਤਰ ਆ ਬਾਈ।
ਐਕਟੀ ਰੇਟ ਚੱਕਣਾ ਪੈਣਾ ਮਸ਼ੀਨ ਵਾਲਿਆਂ ਨੂੰ। ਨਹੀਂ
ਰੇਟ ਤਾਂ ਅਗਲੇ ਨੇ ਦੋ ਕਿੱਲਿਆਂ ਦਾ ਕਿੱਲੇ ਦਾ ਲੈਣਾ।
ਹਾਂ, ਦੋ ਕਿੱਲਿਆਂ ਵਾਲਾ ਕਿੱਲੇ ਦਾ ਲੈਣਾ ਜਿਹੜਾ ਆਹ ਹਾਲ ਆ।
ਚਾਰ ਕਾ ਕਿੱਲੇ ਵੀ ਤਿੰਨ ਬੰਨ ਦੇਣਾ ਤੂੰ ਅਗਲੇ
ਇੱਕ ਹਾਂ, ਜਾਨੂੰ ਇੱਕ ਵੱਢ ਹੋਣਾ ਮਸ਼ੀਨ ਵਾਲੇ ਦਾ ਨਹੀਂ,
ਜ਼ਮੀਨ ਵਾਲੇ ਦਾ ਕੋਈ ਕਸੂਰ ਨਹੀਂ, ਉਹਦਾ ਤੇ ਟਾਈਮ ਜ਼ਿਆਦਾ, ਤੇਲ ਜ਼ਿਆਦਾ,
ਤੇਲ ਜ਼ਿਆਦਾ
ਉਹ ਲੈਣਾ ਹੀ ਆ।
ਲੈਣੇ
ਜ਼ਿਮੀਂਦਾਰ ਪਰ ਸਾਰਾ ਖਰਚਾ ਪੈਣਾ,
ਜ਼ਿਮੀਦਾਰ।
ਉਹ ਲੇਬਰ ਤੇ ਬਣਾ ਦਾ, ਲੇਬਰ ਤਾਂ ਵੱਢੇ ਨੀ ਸਕਦੀ। ਅੱਧੇ ਤਾਂ ਹਰੇ ਹਰੇ ਹੀ ਖੜੇ ਆ ਵਿੱਚ, ਅੱਧੇ ਤਾਂ ਹਰੇ ਹੀ ਖੜੇ ਆ ਵਿੱਚ।
ਕਿਆ ਕਹਿੰਦੇ ਉਹ ਦੂਏ ਆ ਬੂਝੇ ਜੇ ਹੋ ਜਾਂਦੇ ਜਿਹੜੇ।
ਉਹੀ ਰਹਿਣਾ ਅੱਧੇ ਤੇ ਅੱਧੇ ਖੜੇ ਖੜੇ
ਜੀਰੀ ਵੀ ਥੋੜੀ ਨਰਮ ਲੱਗੀ ਮੈਨੂੰ ਉਹ ਵਿੱਚ ਤੇ
ਵਿੱਚ ਇਹਨਾਂ ਦਾ ਬੱਚੇ ਜਾਣਾ ਜਿਹੜੇ ਹਰੇ।
ਆਹੋ, ਇਹਨਾਂ ਦਾ ਵਿੱਚ ਜਿਹੜੇ ਹਰੇ ਆ,
ਹਾਂ, ਇਹਨਾਂ ਦਾ ਬੱਚੇ ਹੀ ਜਾਣਾ ਤੇ ਘਰਾਂ ਫੋਨ ਫਲਾਈਆ ਹੋਣਾ ਨਾ।
ਇਹ ਤਾਂ ਲੇਬਰ ਵੀ ਵੱਢ ਸਕਦੀ।
ਲੇਬਰ ਨੇ ਕਿਥੇ ਇਹ ਕਿਹੜੇ ਇੱਕ ਪਾਸੇ ਨੂੰ ਕਰੇ ਵੇ ਆ, ਸਾਰੇ ਪਾਸੇ ਨੂੰ ਕਰੇ ਵੇ ਆ।
ਹਾਂ, ਇਹ ਤਾਂ ਹੈ,
ਲੇਬਰ ਤਾਂ ਇੱਕ ਪਾਸੇ ਨੂੰ ਕਰੇ ਵੇ ਬੱਚੇ
ਇਹ ਤਾਂ ਉਲਝਿਆ ਹੋਇਆ ਕੰਮ
ਇਹਦਾ ਬਹੁਤ ਵਧੀਆ ਹੋਣਾ। ਇਹਦਾ ਇਹੀ ਲੋਟ ਕਰਦੇ ਸਲਾਈਆਂ ਜੇ ਨਾਲ, ਇਹਨੂੰ ਸਲਾਈਆਂ ਨਾਲ ਹੀ ਆ।
ਹੈ ਜੀ। ਉਹ ਬੈਕ ਕਰ ਕਰਕੇ ਵੜਦਾ ਉਹ ਵੀ ਡਰਾਈਵਰ ਵੀ, ਗੂੜਾ ਲੱਗਦਾ।
ਹਾਂ, ਉਹਨਾਂ ਫਿਰ ਗੂੜਾ ਗੂੜਾ ਲੱਗਦਾ ਪੁੱਤ, ਗੂੜੇ ਕਰਕੇ ਉਹ।
ਧਰਤੀ ਹੇਠਾਂ ਸੁੱਕੀ ਹੋਵੇ ਤਾਂ ਵੀ ਫਰਕ ਆ, ਇਹ ਹੇਠਾਂ ਗਿੱਲੀ ਆ ਇੱਕ
ਹਾਂ, ਧਰਤੀ ਗਿੱਲੀ ਆ।
ਧਰਤੀ ਗਿੱਲੀ ਆ,
ਆਹੀ ਬਾਈ ਪੱਕੀ ਦੀ ਆ।
ਉਹ ਮੱਕੀ ਵਾਲੀ। ਲੋ ਜੀ ਬਾਈ, ਇੱਧਰ ਪਹੁੰਚ ਗਏ ਜੀ ਤੇ ਇੱਧਰ ਆਏ ਆ ਜੀਰੀ ਦੇਖਣ। ਝੋਨਾ ਆਪਣਾ ਖੜਾ ਏ ਬਾਈ, ਤੇ ਰਾਤ ਹਵਾ ਬਹੁਤ ਚੱਲੀ ਬਾਈ, ਤੇ ਮੀਂਹ ਵੀ ਤਾਂ ਉਹਦੇ ਨਾਲ, ਉਸ ਤੋਂ ਬਾਅਦ ਮੀਂਹ ਵੀ ਆ ਗਿਆ ਤਾਂ ਤੇ ਬਚਾਓ ਆ। ਤੇ ਹੋ ਤਾਂ ਗਈ ਟੇਢੀ ਜੀ। ਬਾਕੀ ਸੈਲਰ ਦੀ ਤਿਆਰੀ ਆ ਬਾਈ ਪੂਰੀ, ਰੰਗ ਰੋਗਨ ਹੋ ਗਿਆ, ਚੱਲਦਾ ਕੰਮ। ਤੇ ਬੁੱਧਵਾਰ ਨੂੰ ਅਖੰਡ ਪਾਠ ਰਖਾ ਦੇਣਾ ਪਾਠ ਹੀ, ਤੇ ਤਿਆਰ ਹੋ ਗਿਆ ਪੂਰਾ। ਬਾਕੀ ਇੱਕ ਦੋ ਦਿਨਾਂ ਚ ਦਿਖਾਉਂਗੇ ਬਾਈ ਸੈਲਰ ਦੀ ਵੀਡੀਓ ਤੁਹਾਨੂੰ। ਤੇ ਅੱਜ ਤੁਹਾਨੂੰ ਝੋਨਾ ਦਿਖਾਉਂਦੇ ਪਹਿਲਾਂ ਆਪਣਾ। ਇਹ ਹੈਗਾ ਤਿਹੱਤਰ ਜ਼ੀਰੋ ਇੱਕ ਬਾਈ, ਇੱਧਰ ਲੱਗਿਆ ਹੋਇਆ ਛੱਬੀ, ਆ ਛੱਬੀ ਆ ਬਾਈ।
ਹੈਗੇ ਤਿੰਨ ਕਿੱਲੇ ਇੱਧਰ, ਕਿੱਲਾ ਹੈਗਾ ਛੱਬੀ ਦਾ, ਬਾਕੀ ਤਿਹੱਤਰ ਜ਼ੀਰੋ ਇੱਕ। ਕਈ ਤਿਹੱਤਰ ਜ਼ੀਰੋ ਇੱਕ ਬਾਈ ਜਿਹੜੀਆਂ ਅਗੇਤੀਆਂ ਲੱਗੀਆਂ ਹੋਈਆਂ ਤੀਆਂ ਉਹ ਤਾਂ ਗਿਰ ਗਈਆਂ, ਜਾਂ ਪਛੇਤੀਆਂ ਲੱਗੀਆਂ ਹੋਈਆਂ ਤੀਆਂ ਹਰੀਆਂ ਤੀਆਂ ਤੇ ਉਹਨਾਂ ਦਾ ਹਲੇ ਬਚਾਓ ਹੈ, ਨਹੀਂ ਤਾਂ ਬਾਈ ਬਹੁਤ ਬੁਰਾ ਹਾਲ ਹੈ ਐਤਕੀ ਹਾਈਬ੍ਰਿਡ ਬੀਜਾਂ ਦਾ। ਤੇ ਬਾਕੀ ਗਾਹਾਂ ਨੂੰ ਮੂੰਹ ਉੱਡ ਜੂਗਾ, ਘਟ ਜੂਗਾ। ਸਾਡੇ ਤਕਰੀਬਨ ਹਾਈਬ੍ਰਿਡ ਬੀਜ ਜ਼ਿਆਦਾ ਲੱਗੇ ਹੋਏ ਆ ਬਾਈ, ਤੇ ਜਿਹੜਾ ਪੱਕਾ ਝੋਨਾ ਦੂਆ ਉਹ ਘੱਟ ਲੱਗਿਆ ਹੋਇਆ, ਲਾਇਆ ਹੋਇਆ ਹੈਗਾ ਆਪਾਂ ਨੇ, ਜਾਣੀ ਕਿ ਘੱਟ ਹੈ। ਛੱਬੀ ਵਧੀਆ ਖੜਾ ਬਾਈ, ਕੋਈ ਬਿਮਾਰੀ ਨਹੀਂ, ਕੋਈ ਕੁਛ ਨਹੀਂ, ਬਹੁਤ ਸੋਹਣਾ ਖੜਾ। ਆ ਵੀ ਛੱਬੀ ਆ, ਉਹ ਵੱਟ ਤੱਕ ਛੱਬੀ ਆ ਤੇ ਬਾਕੀ ਤਿਹੱਤਰ ਜ਼ੀਰੋ ਇੱਕ। ਡੈਡੀ ਵੀ ਆਇਆ ਨਾਲ, ਮੈਂ ਗੇੜਾ ਮਾਰੀਏ ਦੇਖੀਏ ਕਿਆ ਕਹਿੰਦੀ ਆ। ਇੱਧਰ ਨੂੰ ਕਈ ਦਿਨ ਹੋ ਗਏ ਗੇੜਾ ਹੀ ਵੱਜੇ, ਪੰਜ ਚਾਰ ਦਿਨ ਹੋ ਗਏ, ਤੇ ਅੱਜ ਤੁਹਾਨੂੰ ਵੀ ਦਿਖਾਉਣੇ ਆ ਜੀ। ਬਾਕੀ ਮੌਸਮ ਹੋ ਗਿਆ ਫੇਰ ਸਾਫ਼, ਹਵਾ ਚੱਲਦੀ ਬਾਈ ਪਸ਼ਬਾ ਸਵੇਰ ਦਾ ਪੂਰਾ ਤੇਜ਼। ਤੇ ਰਾਤ ਤਾਂ ਇੱਕ ਵਾਰੀ ਡਰਾਤੇ ਦੇ ਬਾਈ, ਦੱਸਿਓ ਕਿੱਥੇ ਕਿੱਥੇ ਮੀਂਹ ਆ ਕਿ ਹਵਾ ਨੇ ਇੱਕ ਵਾਰੀ ਤਾਂ ਮੈਂ ਕਿਹਾ ਲੈ ਵੀ ਕਰੂੰਗਾ ਕੁਛ ਰੱਬ।
ਹਵਾ ਆਈਓ ਬਹੁਤ ਹਨੇਰ ਖਾਨਾ ਬਹੁਤ, ਇੰਨਾ ਤਾਂ ਤੂਫਾਨ ਦੇਖੇ ਨਹੀਂ, ਗੰਨੇ ਗੁੰਨੇ ਬਹੁਤ ਗੇਰ ਤੇ ਜੀਰੀਆਂ ਬਹੁਤ ਨੁਕਸਾਨ ਕਰਿਆ।
ਬਹੁਤ ਨੇਰ ਦਿੱਤੀ ਬਹੁਤ ਬਾਈ, ਹਾਂ ਜੀ ਹਾਂ, ਜੀਰੀਆਂ ਬਹੁਤ ਗੇਰਤੀਆਂ ਆ ਵੀ ਆ ਗੇਰਤੀ ਆਪਣੀ ਤੱਗੀਆਂ ਜਾਂ ਗੇਰਤੀਆਂ।
ਹਾਂ, ਆ ਵੀ ਕਰ ਗਈ। ਇਹ ਬੀਜ ਹੋਰ ਆ ਮੈਂ ਕਹਿੰਦਾ।
ਇਹ ਤਿਹੱਤਰ ਜ਼ੀਰੋ ਇੱਕ ਆ, ਇੱਥੇ ਤੱਕ ਛੱਬੀ ਆ, ਆ ਪੀਲਾ ਪੀਲਾ ਉਰੇ ਦਾ ਇੱਧਰ ਇੱਧਰ ਆ ਛੱਬੀ ਆ, ਉਹ ਤੱਕ ਪਹੀ ਤੱਕ, ਇੱਧਰ ਨੂੰ ਉਹ ਆ ਤਿਹੱਤਰ, ਉਹ ਵੀ ਛੱਬੀ ਉਹ ਆ।
ਆ ਛੱਬੀ ਆ, ਉਹ ਪਹੀ ਵਾਲਾ ਵੀ ਛੱਬੀ ਹੋਣਾ। ਠੀਕ ਹੈ, ਛੱਬੀ ਵਧੀਆ ਬੀਜ।
ਛੱਬੀ ਨਹੀਂ ਕਰਦਾ, ਛੱਬੀ ਨਹੀਂ ਕਰਦਾ।
ਹਾਂ ਹਾਂ ਹਾਂ, ਨਾੜ ਤਗੜਾ ਉਹਦਾ ਬੋਤਾ ਥੋੜਾ ਨਾੜ।
ਨਾੜ ਤਕੜਾ ਇਹਨਾਂ ਦਾ, ਨਾੜ ਤਕੜਾ ਏ। ਹੂੰ ਇਹਨਾਂ ਦੇ ਬੋਦੇ ਆ ਹਾਈਬ੍ਰਿਡ ਬੀਜਾਂ ਦੇ, ਤਾਂ ਹੀ ਕਰਦੇ ਹਾਈਬ੍ਰਿਡ ਹੀ।
ਹਾਂ, ਤਾਂ ਹੀ ਕਰਦੇ ਤਾਂ ਹੀ।
ਹੂੰ
ਬਾਕੀ ਇਹ ਤਾਂ ਪੰਜ ਹਫ਼ਤੇ ਦੇ ਵਿੱਚ ਆ ਜਾਣਾ।
ਆਰਾਮ ਨਾਲ, ਆਰਾਮ ਨਾਲ ਸਾਰਾ ਇਕੱਠਾ ਹੀ ਵੱਢ ਹੋ ਜਾਣਾ ਪਲਾਟ ਕਿ ਨਹੀਂ?
ਹਾਂ ਹਾਂ
ਉਹ ਪਰਲਾ ਵੀ, ਇਹ ਵੀ, ਉਹ ਆਪਣਾ ਪਰਲਾ ਕੀਲਾ ਵੀ ਵੱਢ ਹੋ ਜਾਣਾ ਜਦੇ, ਇਕੱਠਾ ਹੀ ਵੱਢ ਹੋ ਜੂ।
ਹਾਂ ਹਾਂ, ਇਕੱਠੇ ਇਕੱਠੇ ਹੀ ਇਕੱਠੇ ਹੀ। ਹੂੰ,
ਹਵਾ ਚੱਲ ਪਈ ਆ ਤਾਂ ਵਧੀਆ। ਕੱਲ ਆਹ ਟਾਈਮ ਜੇ ਬਦਲੀ ਜੀ ਉੱਠੀ ਦੇਖ ਲਓ ਜੀ,
ਬਸ ਦੇਖ ਲੈ ਤੂੰ ਇੱਕ ਲੱਖ ਤੇ
ਇੱਧਰ ਲੁਧਿਆਣੇ ਵੱਲ ਤੇ ਇੱਧਰ ਦੇ ਇੱਧਰਲੀ ਸਾਈਡ ਤੇ ਬਈ ਉੱਠੀ।
ਜਾਂ ਵਿਹੜੇ 'ਚ ਖੜਕਾ ਹੋਇਆ, ਮੈਂ ਕਿਹਾ ਕਿਆ ਆ ਗਿਆ ਯਾਰ, ਦੇਖਿਆ ਨੇ ਨੇਰ ਖਾਨਾ ਮਹਾ ਇੰਨਾ ਦਰਵਾ ਦਰਵਾਜ਼ੇ ਦੈੜ ਦੈੜ ਵੱਜਣ
ਹੂੰ ਆਦ ਨਾ ਚੇਤੇ ਕਿਸੇ ਨੂੰ। ਹੂੰ ਸਮਾਨ ਚੱਕ ਚੱਕ ਕੇ ਮਾਰਿਆ। ਹੂੰ ਬਹੁਤ ਆਇਆ ਬਈ ਨੇ ਨੁਕਸਾਨ ਕਰਤਾ।
ਬਹੁਤ। ਉਹ ਤਾਂ ਹੂੰ
ਬਾਕੀ ਚਲੋ ਮਸ਼ੀਨਾਂ ਤਾਂ ਚੱਲਦੀਆਂ, ਮੀਂਹ ਨਹੀਂ ਜਾਣੀ ਕਿ ਬਹੁਤਾ ਪਿਆ, ਛਿੜਕਾ ਜਿਹਾ ਹੀ ਆ, ਸਲਾਬਾ ਜਿਹਾ ਹੀ ਆ।
ਮਸ਼ੀਨ ਦਾ ਹਾਂ, ਮੀਂਹ ਤੇ ਤਾਂ ਚਲੋ ਬਚਾਓ ਕਰਤਾ ਰੱਬ ਨੇ, ਨੇਰੀ ਨਾਲੇ ਸਾਰਤਾ।
ਹੂੰ ਨੇਰੀ ਨਾਲ। ਆ ਦੇਖੋ ਬਈ ਬੀਜ ਜਿਹੜੇ ਗਿਰੇ ਹੋਏ ਨਾ, ਟਾਈਮ ਲੱਗਣਾ ਚੱਕਣ ਹੁਣ। ਉਹ ਵੀ ਆਪਣੀਆਂ ਤੱਗੀਆਂ ਜਿਹੀਆਂ ਖੜੀਆਂ ਦੀਆਂ, ਇਹ ਹੀ ਰਾਤੇ ਗਿਰੀਆਂ। ਆ ਦੇਖੋ ਟੇਢੀ ਰਾਤੇ ਹੋਈ ਆ।
ਆ ਰਾਤ ਗਿਰੀ, ਪਹਿਲਾਂ ਖੜੀ ਤੀ। ਛਿੱਟਾ ਬਹੁਤ ਵਧੀਆ ਬਾਈ, ਲੰਬਾ ਇਹਦਾ। ਬਾਕੀ ਝਾੜ ਤੇ ਦੇਖਦੇ ਆ। ਆ ਦੇਖੋ, ਵਿੱਚ ਵਿੱਚ ਗੇਰਤੀਆਂ ਤੱਕੀਆਂ। ਉਹ ਪਰਾਂ ਹਲੇ ਖੜਾ ਏ, ਆ ਵਿੱਚ ਗਿਰ ਗਿਆ। ਛਿੱਟਾ ਦੇਖੋ ਇਹਦਾ ਵੀ ਕਿੱਡਾ ਈ ਛਿੱਟਾ ਦੇਖੋ। ਨਵਾਂ ਬੀਜ ਆਈ ਇਹ ਤਿਹੱਤਰ ਜ਼ੀਰੋ ਇੱਕ।
ਐਤਕੀ ਆਇਆ।
ਆਇਆ ਤਾਂ ਪਿਛਲੇ ਸਾਲ ਵੀ ਤਾਈ, ਪਿਛਲੇ ਸਾਲ ਵੀ ਲਾਇਆ ਤਾਂ ਆਪਾਂ ਨੇ
ਅੱਛਾ ਅੱਛਾ, ਜਿਹੜਾ ਚੜਦਾ ਕੀਲਾ
ਨਾ। ਹਾਂ ਚੜਦਾ, ਹਾਂ ਚੜਦਾ ਕਿੱਲਾ ਲਾਇਆ ਤਾਂ ਆਪਾਂ ਨੇ।
ਚੜਦਾ ਦਾ
ਹੂੰ ਉਹ ਪਝੱਤਰ ਜ਼ੀਰੋ ਇੱਕ ਤੇ ਇਹ ਤਿਹੱਤਰ ਜ਼ੀਰੋ ਇੱਕ ਹੈ, ਉਹੀ ਆ ਸਵਾ ਵਾਲਿਆਂ ਦਾ,
ਆਏ ਉਹਨਾਂ ਦੀ ਹੈ। ਠੀਕ।
ਸਵਾ ਵਾਲਿਆਂ ਦਾ। ਜਿਹੜੇ ਸਵਾ ਚੌਂਤੀ, ਸਵਾ ਸਤਾਈ, ਉਹ ਬੀਜ ਵੀ ਇਹਨਾਂ ਦੇ ਉੱਤੇ
ਬਾਕੀ ਦਾ ਵੱਡੇ ਤੇ ਕੰਡਾ ਕਿਰਾਏ ਤੇ ਲੱਗੂਗਾ ਤਾਂ ਵਜਨ ਦਾ।
ਕੰਡਾ ਦੇ ਕੰਡੇ।
ਹਾਂ,
ਬਾਕੀ ਮੰਡੀਆਂ ਖੁੱਲ ਜਵੇ ਬਾਈ, ਮੰਡੀਆਂ ਕਰਕੇ ਰੁਕੇ ਹੋਏ ਆ ਜ਼ਿਮੀਂਦਾਰ, ਨਹੀਂ ਤਾਂ ਵਢਾਈ ਪੂਰੀ ਚੱਲ ਪਵੇ। ਕਿ ਨਹੀਂ ਜੀ?
ਵਢਾਈ ਹੁਣ ਮੰਡੀਆਂ ਦਾ ਹੀ ਕੰਮ ਆ ਸਾਰਾ।
ਮੰਡੀਆਂ ਪਰ ਆ ਡਿਪੈਂਡ ਬਾਈ।
ਹੁਣ ਜਿਹਨੇ ਵਢਾ ਲਏ ਉਹ ਟਰਾਲੇ 'ਚ ਕਿੰਨੇ ਕੁ ਦਿਨ ਰੱਖੂਗਾ?
ਹੂੰ
ਖਰਾਬ ਹੋ ਜਾਂਦੀ ਹੈ ਤੇ ਅੱਗ ਨਿਕਲਣ ਦੀ ਵਿੱਚੋਂ। ਬਾਕੀ ਇਹ ਤਾਂ ਹੁਣ ਮੰਡੀ 'ਚ ਬਾਹਰ ਦਾ ਪੀਣਾ ਬਾਹਰ ਹੀ ਸੁੱਕਣਾ।
ਉਹ ਤਾਂ ਹੈ ਵਾ।
ਹੁਣ ਖੇਤਾਂ 'ਚ ਖੜੀ ਚੰਗੀ ਆ।
ਹੁਣ ਜਿਹੜੇ ਲੈ ਕੇ ਜਾ ਰਹੇ ਆ ਉਹਨਾਂ ਪੰਦਰਾਂ ਪੰਦਰਾਂ ਉਹ ਵੀ ਆਇਆ ਮੋਚਰ,
ਅੱਛਾ,
ਇੰਨੀ ਸੁੱਕੀਆਂ ਲੋਕਾਂ ਨੇ ਬੜਾ ਉਹ ਖੜਾਈਆਂ ਹੋਈਆਂ ਹਲੇ ਤੱਕ ਪੰਦਰਾਂ ਪੰਦਰਾਂ ਨਹੀਂ ਸਤਾਰਾਂ ਅਠਾਰਾਂ ਵਾਲੀ ਲੰਨੇ ਆ।
ਤੇ ਸਤਾਰਾਂ ਅਠਾਰਾਂ ਵਾਲੀ।
ਹਾਂ ਦੇਖ ਲਓ ਕਿੰਨੀ ਸੁੱਕ ਗਈ ਤੇ ਦੋ ਤਿੰਨ ਮੋਚਰ ਗਿਰ ਗਈ, ਦੋ ਤਿੰਨ ਪੁਆਇੰਟ ਹੇਠਾਂ, ਇੰਨੀ ਸੁੱਕ ਗਈ।
ਹੂੰ
ਜਿੰਨੀ ਕਣਕ ਸੁੱਕੀ ਹੁੰਦੀ ਹੈ, ਕਣਕ ਵਢਾਉਣੇ ਆ, ਉਹੇ ਜੀ ਹੋਈਆਂ ਹੋਈਆਂ ਜੀਰੀਆਂ ਕਈਆਂ ਦੀਆਂ। ਆਪਣੀ ਉਧਰ ਵਾਲੀ ਵੀ ਹੋਈ ਹੋਈ ਹੋਊਗੀ,
ਹਾਂ,
ਸਤਾਰਾਂ ਅਠਾਰਾਂ ਦਾ ਹੋਊਗਾ ਹੀ ਮੋਚਰ ਉਹਦਾ, ਕਿ ਨਹੀਂ?
ਪੱਕਾ ਪੱਕਾ।
ਇਹ ਕਿਆ ਕਹਿੰਦੀ ਆ?
ਇਹ ਵੀ ਜਮੀ ਪੱਕੀ ਪਈ ਦਾਣੇ ਦਾ
ਹੂੰ ਬਾਕੀ ਹਫ਼ਤੇ ਤੱਕ ਵੱਢ ਹੋ ਜੂ, ਘਾਟ ਬਾਅਦ ਮਾੜਾ ਮੋਟਾ ਜਿਹੜਾ ਹਰਾ ਏ।
ਦਾਣਾ ਜਿਹੜਾ ਮਾੜਾ ਮੋਟਾ ਕੋਈ ਹਰਾ ਹਫ਼ਤਾ ਕਿਤੇ ਥੋੜਾ।
ਹਾਂ ਜੀ ਹਾਂ, ਬਾਕੀ ਵਢਾ ਕੇ ਐਨ ਪੂਰੀ ਪਕਾ ਕੇ ਹੀ ਲੈ ਕੇ ਜਾਓ ਮੰਡੀਆਂ 'ਚ
ਅੱਠ ਤੇ ਅੱਠ ਦਿਨ ਅੱਠ ਰਾਤਾਂ ਲੱਗ ਜਾਂਦੀਆਂ।
ਹਫ਼ਤੇ ਨੂੰ।
ਹਾਂ,
ਰਾਤ ਦਾ ਤਾਂ ਕਿਆ, ਦਿਨ ਦਾ ਹੀ ਫਰਕ ਪੈਂਦਾ।
ਰਾਤ ਦਾ ਰਾਤ ਨਹੀਂ ਕਰਨੀ ਵਿੱਚ, ਉਹ ਵੀ ਤਾਂ ਪੱਕਣ 'ਚ ਆਉਣੀ ਹੈ
ਹੂੰ ਇਹ ਤਾਂ ਹੈ, ਸਗੜ ਤਾਂ ਗਿਰਦੀ ਹੀ ਆ।
ਫਸਲ ਦਾ। ਹਾਂ,
ਹੂੰ ਫਰਕ ਤਾਂ ਪੈਂਦਾ ਹੀ ਆ। ਬਾਕੀ ਝੱਲੀਆਂ
ਬਾਕੀ ਹੁਣ ਰੱਬ ਕਿਰਪਾ ਰੱਖੇ ਉੱਪਰ ਦੇ, ਦਾਣਾ ਦਾਣਾ ਦੁਨੀਆ ਦਾ ਚੱਕ ਹੋ ਜਾਵੇ।
ਹੂੰ
ਬਹੁਤ ਛੇ ਮਹੀਨੇ ਦੀ ਕਮਾਈ ਹੈ ਜੱਟ ਦੀ ਇਹੀ। ਕੋਈ ਕਹਿੰਦਾ ਮੈਂ ਵਿਆਹ ਕਰਨਾ, ਕੋਈ ਕਹਿੰਦਾ ਮਕਾਨ ਛੱਤਣਾ।
ਕਿਤੇ ਲਿਮਟਾਂ ਨਵੀਆਂ ਪੁਰਾਣੀਆਂ ਕਰਨੀਆਂ।
ਹਾਂ, ਨਵੀਆਂ ਲਿਮਟਾਂ, ਨਵੀਆਂ ਪੁਰਾਣੀਆਂ। ਆ ਬਈ ਇਹਦੇ ਸਿਰ ਭਰੇ ਜ਼ਿਮੀਂਦਾਰ ਦਾ।
ਹੂੰ ਇਹਦੇ ਸਿਰ ਪਰ ਆ ਇਹਦੇ,
ਜ਼ਿਮੀਂਦਾਰ ਦੀ ਹੋਰ ਕਮਾਈ ਕਾਹਦੀ ਹੈ? ਇਹੀ ਕਮਾਈ ਹੈ।
ਸਹੀ ਗੱਲ। ਇਹਨੇ ਦੇਣਾ ਖਾਣ ਨੂੰ ਪਾਈ ਜ਼ਿਮੀਂਦਾਰ ਨੂੰ
ਅੱਛਾ, ਉਹ ਚੱਲ ਪਈ ਹੁਣ।
ਵਧੀਆ ਹੈ।
ਹਾਂ, ਇਹਨੇ ਠੰਡ ਕਰ ਦੇਣੀ ਹੁਣ, ਠੰਡ ਕਰ ਦੇਣੀ ਇਹਨੇ।
ਹੂੰ
ਅੱਛਾ, ਉਹਨੇ ਜੀਰੀਆਂ ਫੇਰ ਊਂ ਵੀ।
ਨਹੀਂ ਆਹ ਦਿਨਾਂ ਚ ਆ ਕੇ ਪੜਾਈ ਚੱਲ ਪੈਂਦੀ ਆ ਪੂਰੀ, ਐਗਤੀ ਚੱਲੀ ਮੰਡੀਆਂ ਕਰਕੇ ਆ।
ਹਾਂ, ਕੱਤਕ ਉਹ ਕੱਤਕ ਤਾਂ ਹੋਣੇ ਵਾਲਾ ਹੋ ਗਿਆ।
ਹਾਂ ਜੀ ਹਾਂ, ਛੇ ਤਰੀਕ ਹੋ ਗਈ ਅੱਜ,
ਫੇਰ ਛੇ ਦਿਨ ਰਹਿ ਗਏ ਸਾਰਾ ਹਫ਼ਤਾ ਰਾਤ ਨੂੰ।
ਹਫ਼ਤਾ ਰਹਿ ਗਿਆ। ਹੂੰ ਅਗਲਾ ਮਹੀਨਾ ਚੱਲ ਪੈਣਾ।
ਇਹ ਉਹੀ ਕਹਿੰਦਾ।
ਫਿਰ ਕੱਤਕ ਆ ਨਾ ਅਗਲਾ ਹੀ।
ਹੱਥ ਕੇ ਵਿੱਚ ਤਾਂ ਫੁੱਲ ਬਜਾਈ ਜਾਂਦੀ ਹੈ।
ਫਿਰ ਬਿਜਾਈ ਚੱਲ ਪੈਂਦੀ ਹੈ ਕੱਤਕ ਦਾ।
ਹਾਂ
ਅੱਧ ਕੱਤਕ ਤੇ ਜਾ ਕੇ ਬਿਜਾਈ ਕਰਨੀ ਚਾਹੀਦੀ ਵੈਸੇ।
ਹਾਂ ਜੀ ਹਾਂ।
ਹਨਾ ਜੀ। ਚਲੋ ਬਾਕੀ ਸੈਲਰ ਫਿਰ ਦਿਖਾਉਂਗੇ ਜੀ ਅਗਲੀ ਵੀਡੀਓ 'ਚ।
ਕੱਲ੍ਹ ਨੂੰ ਦਿਖਾ ਦੂੰ।
ਕੱਲ੍ਹ ਨੂੰ ਦਿਖਾ ਦੂੰਗੇ, ਹਨਾ ਜੀ।
ਠੀਕ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਮਿਲਦੇ ਆ ਕਿਸੇ ਅਗਲੇ ਵੀਡੀਓ 'ਚ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।